ਸੁਣ ਮੰਮੀ ਫਿਰ ਮਾੜਾ ਜਿਹਾ ਸੁਣ ਸੁਣ।
ਹੋਣ ਵਧਾਈਆਂ ਤੈਨੂੰ ਪੁੱਤ ਹੋ ਗਿਆ ਪੱਕਾ ਤੇਰਾ।
ਸੋ ਡੈਡੀ ਆ ਰਿਹਾ ਬਈ, ਮੋਟਰ ਤੇ ਆ। ਡੈਡੀ ਨੂੰ ਸਰਪ੍ਰਾਈਜ਼ ਦਿੰਨੇ ਆ। ਡੈਡੀ ਨੂੰ ਸ਼ਾਇਦ ਸ਼ੱਕ ਹੋ ਗਿਆ ਹੋਵੇ, ਉਹ ਮੈਨੂੰ ਪਤਾ ਨਹੀਂ। ਯੇ ਦੱਸਦੀ ਹੈ ਬੀਬੀ ਨੂੰ ਸਰਪ੍ਰਾਈਜ਼ ਦਿੰਨੇ ਆ ਵੀਡੀਓ ਕਾਲ ਕਰਕੇ। ਚਲੋ ਬੀਬੀ, ਵਧਾਈਆਂ ਹੋ ਗਈਆਂ, ਮੈਂ ਪੀਆਰ ਹੋ ਗਿਆ ਅੱਜ, ਪੱਕਾ ਪੱਕਾ ਹੋ ਗਿਆ।
ਸਤਿ ਸ੍ਰੀ ਅਕਾਲ। ਪਹਿਲਾਂ ਤੇਰੇ ਮੁਬਾਰਕਾਂ ਬਹੁਤ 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 ਬਹੁਤ।
ਤੁਹਾਨੂੰ ਵੀ, ਤੁਹਾਨੂੰ ਵੀ ਦੀਦੀ, ਤੁਹਾਨੂੰ ਵੀ। ਉਹ ਕਿੱਦਾਂ ਮਿੱਤਰੋ, ਖੁਸ਼ੀ ਦੇਖ ਰਹੇ ਹੋ ਚਿਹਰੇ ਤੇ? ਅੱਜ Finally Gurtej ਪੀਆਰ ਹੋ ਗਿਆ, ਉਹ ਵੀ ਕੈਨੇਡਾ ਦੇ ਵਿੱਚ। ਕਹਿੰਦੇ ਪੱਕਾ ਕੈਨੇਡਾ ਵਾਲਾ ਬਣ ਗਿਆ, ਸਿਰਾ ਲੱਗ ਗਿਆ ਏ। ਅੱਜ ਮੈਂ ਸਸਕਟੂਨ ਤੋਂ ਆ ਰਿਹਾ ਸੀ ਟਰੱਕ ਤੇ, ਆਉਂਦੇ ਆਉਂਦੇ ਮੈਨੂੰ ਮੇਲ ਆਈ, ਕਹਿੰਦੇ "Congratulation, you are finally permanent resident in Canada." ਓਏ ਹੋਏ, ਸਿਰਾ ਲੱਗ ਗਿਆ। ਪਿੱਛੇ ਦੇਖੋ ਝੰਡਾ। Finally ਗੁਰਤੇਜ ਸਿੰਘ ਰਜਾਈਨਾ ਦੇ ਵਿੱਚ ਪੱਕਾ ਹੋ ਗਿਆ। ਉਦੋਂ ਘਰ ਦੇ ਬਾਈ ਸੁੱਤੇ ਪਏ ਸੀ, ਹੁਣ ਘਰ ਦੇ ਉੱਠ ਗਏ ਹੋਣੇ। ਹੁਣ ਹੋ ਗਿਆ ਰਾਤ, ਮੈਂ ਸੌਂ ਸੂ ਲਿਆ। ਮੈਂ ਕਿਹਾ ਹੁਣ ਦੱਸ ਦਿਆਂ, ਕਿਸੇ ਨੂੰ ਨਹੀਂ ਮੈਂ ਦੱਸਿਆ, ਹੁਣੇ ਜਾ ਕੇ ਦੱਸ ਦਿਆਂ ਆਪਾਂ ਸਾਰਿਆਂ ਨੂੰ। ਭਰਾ ਨੂੰ ਵੀ ਨਹੀਂ ਦੱਸਿਆ, ਭਰਾ ਤੁਹਾਨੂੰ ਪਤਾ ਇੰਡੀਆ ਚਲੇ ਗਿਆ। ਅੱਜ ਹੈਗੀ ਬਾਈ ਤਰੀਕ, ਕੱਲ ਸੀਗੀ ਇੱਕੀ ਤਰੀਕ, ਕੱਲ ਦੀਵਾਲੀ ਸੀਗੀ, ਦੀਵਾਲੀ ਤੋਂ ਅਗਲੇ ਦਿਨ ਜੱਟ ਹੋ ਗਿਆ ਪੱਕਾ। ਇਹ ਵੀਡੀਓ ਥੋੜੀ ਲੇਟ ਆਊਗੀ, ਮੇਰੇ ਹਿਸਾਬ ਨਾਲ ਨਵੰਬਰ ਜਾਂ ਦਸੰਬਰ ਦੇ ਵਿੱਚ ਆਉਣੀ ਆ, ਕੋਈ ਚੱਕਰ ਨਹੀਂ ਹੋਊਗੀ। ਮੈਂ ਜ਼ਿਆਦਾ ਨਹੀਂ ਦੱਸਣਾ ਚਾਹੁੰਦਾ, ਆਪਾਂ ਘਰੇ ਦੱਸਤਾ, ਸਿਰਾ ਲੱਗ ਗਿਆ। ਹੁਣ ਆਪਾਂ ਘਰੇ ਦੇਣਾ ਸਰਪ੍ਰਾਈਜ਼, ਘਰਦਿਆਂ ਨੂੰ ਦੱਸਿਆ ਨਹੀਂ ਮੈਂ ਕਿਸੇ ਨੂੰ ਵੀ। ਹੁਣ ਜਾਂਦੇ ਆਪਾਂ ਟਰੱਕ ਦੇ ਵਿੱਚ ਦੱਸਦੇ ਆਂ। ਬਾਈ ਸੋਲਾਂ ਮਹੀਨੇ ਲੱਗ ਗਏ ਮੈਨੂੰ ਗੁਰਤੇਜ ਨੂੰ ਪੱਕੇ ਹੁੰਦੇ ਹੁੰਦੇ। ਦੇਖ ਲਓ, ਸੋਲਾਂ ਮਹੀਨੇ ਫੈਡਰਲ ਦੇ ਵਿੱਚ ਫਾਈਲ ਪਈ ਰਹੀ, ਅੱਜ ਦੀਵਾਲੀ ਤੋਂ ਅਗਲੇ ਦਿਨ ਜੱਟ ਪੀਆਰ ਹੋ ਗਿਆ। ਹੁਣ ਆਪਾਂ ਫਟਾਫਟ ਟਰੱਕ ਦੇ ਵਿੱਚ ਚੱਲਦੇ ਆਂ, ਘਰਦਿਆਂ ਨੂੰ ਸਰਪ੍ਰਾਈਜ਼ ਦਿੰਦੇ ਆਂ। ਦੱਸਿਓ ਨਾਲੇ ਵੀਡੀਓ ਕਿਵੇਂ ਲੱਗੀ, ਵਧੀਆ ਲੱਗੀ ਲਾਈਕ ਕਰਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਚਲੋ ਕਰਦੇ ਵੀਡੀਓ ਨੂੰ ਸ਼ੁਰੂ। ਚਲੋ ਹੁਣ ਆਪਾਂ ਟਰੱਕ ਦੇ ਵਿੱਚ ਚੱਲੀਏ ਤੇ ਘਰਦਿਆਂ ਨੂੰ ਦਈਏ ਖੁਸ਼ਖਬਰੀ। ਆਜੋ ਫਿਰ।
A few minutes later.
Laptop ਨੂੰ ਬਈ ਮਿੱਤਰੋ ਉੱਪਰ ਰੱਖ ਲਿਆ, ਮੈਂ ਕਿਹਾ ਉੱਪਰ ਚਾਨਣਾ ਜ਼ਿਆਦਾ ਹੁੰਦਾ। ਗਾਣਾ ਆਪਾਂ ਡਾਊਨਲੋਡ ਕਰ ਲਿਆ, ਕਹਿੰਦੇ ਰਵਿੰਦਰ ਗਰੇਵਾਲ ਦਾ। ਮੈਂ ਕਿਹਾ ਚਲੋ ਘਰਦਿਆਂ ਨੂੰ ਸਰਪ੍ਰਾਈਜ਼ ਦਈਏ, ਦੱਸੀਏ ਵੀ ਪੀਆਰ ਹੋ ਗਿਆ ਮੁੰਡਾ ਤੁਹਾਡਾ, ਸਿਰਾ ਲੱਗ ਗਿਆ। ਚਲੋ ਫਿਰ ਇਹ ਆ ਮਿੱਤਰੋ ਗਾਣਾ ਰਵਿੰਦਰ ਗਰੇਵਾਲ ਦਾ, ਸਾਰੇ ਲਾਉਨੇ ਆ। ਮੈਂ ਕਿਹਾ ਆਪਾਂ ਵੀ ਲਾਵਾਂਗੇ, ਘਰਦਿਆਂ ਨੂੰ ਦਈਏ ਸਰਪ੍ਰਾਈਜ਼, ਮੈਂ ਕਿਹਾ ਦੱਸ ਦਈਏ ਹਨਾ। ਬਾਕੀ ਮੈਨੂੰ ਸੱਚੀ ਬਹੁਤ ਟੈਨਸ਼ਨ ਸੀ ਬਾਈ, ਸੋਲਾਂ ਮਹੀਨੇ ਨਿਕਲਦੇ। ਮੈਨੂੰ ਤਾਂ ਕਮੈਂਟ ਵੀ ਇਹੋ ਜਿਹੇ ਜਿਹੇ ਆਉਂਦੇ ਸੀ, ਕਹਿੰਦੇ ਬਾਈ ਤੂੰ ਨਹੀਂ ਪੱਕਾ ਹੁੰਦਾ, ਫਲਾਣਾ ਧਮਕਾਣਾ, ਕਾਫੀ ਤਰ੍ਹਾਂ ਦੇ ਮੈਨੂੰ ਕਮੈਂਟ ਆਉਂਦੇ ਹੁੰਦੇ ਸੀ। ਮੈਨੂੰ ਤਾਂ ਇੱਕ ਵਾਰ ਲੱਗਣ ਲੱਗ ਗਿਆ, ਮੈਂ ਕਿਹਾ ਜੇ ਇੱਥੇ ਹੀ ਰਹਿ ਗਿਆ ਜਾਂ ਕੁਝ ਹੋ ਗਿਆ ਕੀ ਬਣੂਗਾ। ਮੇਰਾ ਵਰਕ ਪਰਮਿਟ ਜਿਵੇਂ ਮੁੱਕ ਗਿਆ ਸੀ, ਆਹ ਪੰਜ ਅਕਤੂਬਰ ਨੂੰ ਮੇਰਾ ਵਰਕ ਪਰਮਿਟ ਮੁੱਕ ਗਿਆ ਸੀ, ਅੱਜ ਹੈਗੀ ਬਾਈ ਅਕਤੂਬਰ, ਤੁਹਾਡਾ ਭਰਾ ਪੀਆਰ ਹੋ ਗਿਆ। ਫਲਾਈਟ ਸਟੇਟਸ ਸਹੀ, ਹੁਣ ਵਰਕ ਪਰਮਿਟ ਆਵੇ ਨਾ ਆਵੇ, ਬਸ ਪੀਆਰ ਕਾਰਡ ਆ ਜਾਣਾ। ਸਿਰਾ ਲੱਗ ਜਾਣ, ਸਿਰਾ ਲੱਗ ਜਾਣ। ਚਲੋ ਕਰੀਏ ਫਿਰ ਘਰਦਿਆਂ ਨੂੰ, ਆਜੋ। ਅਭੀ ਬਾਈ ਕੱਲ ਦੀਵਾਲੀ ਵਾਲੇ ਦਿਨ ਇੰਡੀਆ ਪਹੁੰਚ ਗਿਆ ਸੀ ਨਾ, ਉਹਨੂੰ ਦੇਖ ਲਓ ਮੈਂ ਮੈਸੇਜ ਕੀਤਾ। ਇਹ ਦਿਨ ਬਣਿਆ ਸੀਗਾ, ਵੀਰੇ ਨੇ ਘਰੇ ਜਾਣਾ ਸੀ ਤੇ ਸਰਪ੍ਰਾਈਜ਼ ਦੇਣਾ ਸੀਗਾ ਵੀ ਮੈਂ ਭਾਈ ਪੀਆਰ ਹੋ ਗਿਆ। ਦੇਖੋ ਮੈਂ ਲਿਖਤਾ ਵੀਰੇ ਨੂੰ, ਵੀਰਾ ਹੁਣ ਮੈਸੇਜ ਕਰੂਗਾ ਕਿੱਥੇ ਆ, ਫਿਰ ਮੈਂ ਵੀਡੀਓ ਕਾਲ ਲਾਉਣਾ। ਵੀਰੇ ਨੂੰ ਵੀ ਨਹੀਂ ਪਤਾ, ਘਰਦਿਆਂ ਨੂੰ ਵੀ ਨਹੀਂ ਪਤਾ। ਸੋ ਗਾਣਾ ਆਪਾਂ ਰੈਡੀ ਕਰ ਲਿਆ, ਜਦੇ ਲਾ ਦੇਣਾ ਨਾਲ ਦੀ ਨਾਲ। ਕਹਿੰਦੇ ਬਾਪੂ। ਪਹਿਲਾਂ ਮੈਂ ਆਡੀਓ ਕਾਲ ਲਾਉਣ ਲੱਗਿਆ, ਵੀਰੇ ਨੂੰ ਪੁੱਛਣਾ ਕਿੱਥੇ ਆ, ਕੀ ਕਰਦਾ, ਫਿਰ ਮੈਂ ਵੀਡੀਓ ਕਾਲ ਲਾਉਣਾ। ਚੱਕ ਵੀਰੇ ਚੱਕ।
ਵੀਰੇ ਨੇ ਤਾਂ ਮਿੱਤਰੋ ਫੋਨ ਚੱਕਿਆ ਨਹੀਂ। ਹੁਣ ਆਪਾਂ ਘਰੇ ਮੰਮੀ ਨੂੰ ਲਾਉਨੇ ਆ, ਪਹਿਲਾਂ ਆਡੀਓ ਕਾਲ ਲਾਉਨੇ ਆ, ਫਿਰ ਵੀਡੀਓ ਲਾਉਨੇ ਆ, ਦੇਖਦੇ ਆ ਕੀ ਕਹਿੰਦੇ ਆ। ਮੇਰੀ ਫੋਟੋ ਲਈ ਆ ਮੰਮੀ ਨੇ, ਦੇਖੋ ਛੋਟੇ ਹੁੰਦੇ ਦੀ। ਚਲੋ ਲਾਉਣਾ। ਮੰਮੀ ਵਾਲੇ ਫੋਨ ਦੇ ਵਿੱਚ ਵੀਡੀਓ ਸਾਫ਼ ਨਹੀਂ ਆਉਂਦੀ, ਹੁਣ ਲਵੀ ਵਾਲੇ ਤੇ ਲਾਉਨੇ ਆ। ਅੱਜ ਮੈਂ ਦੱਸਿਆ ਨਹੀਂ, ਲਵੀ ਝਾੜੂ ਪੋਚਾ ਲਾਉਣ ਲੱਗਾ, ਮੰਮੀ ਕਹਿੰਦੀ ਕੰਮ ਵਾਲੀ ਰੱਖ ਲਈ। ਪਹਿਲੇ ਦਿਨ ਕੰਮ ਲਾ ਲਿਆ ਮੰਮੀ ਨੇ ਉਹਨੂੰ। ਚਲੋ ਲਵੀ ਲਾਊਗਾ ਹੁਣ ਕਾਲ। ਆ ਦੇਖੋ ਗਾਣਾ ਤਿਆਰ ਆ। ਹਾਂਜੀ, ਉਹ ਬੜਾ ਸਾਫ ਆ ਫੋਨ। ਡੈਡੀ ਤਾਂ ਬਈ ਮੋਟਰ ਤੇ ਗਿਆ ਹੋਇਆ, ਵੀਰਾ ਮੈਨੂੰ ਘਰ ਘਰ ਦਿਖਾਉਣ ਲੱਗਿਆ ਹੋਇਆ। ਚਲੋ ਵੀਰ ਯਾਰ ਮੰਮੀ ਨੂੰ ਇਹ ਦਿੰਨੇ ਆ ਸਰਪ੍ਰਾਈਜ਼। ਚਲੋ ਦੱਸਦਾ ਨਹੀਂ ਮੈਂ। ਮੰਮੀ ਕਿੱਥੇ ਆ? ਮੰਮੀ ਦੇ ਕੋਲ ਕਰੀ। ਹਾਂਜੀ ਹਾਂਜੀ, ਸੁਣ ਮੰਮੀ ਫਿਰ ਮਾੜਾ ਜਿਹਾ ਸੁਣ ਸੁਣੋ।
ਹੋਣ ਵਧਾਈਆਂ ਤੈਨੂੰ, ਪੁੱਤ ਹੋ ਗਿਆ ਪੱਕਾ ਤੇਰਾ।
ਯੈਸ,
ਹੋਣ ਵਧਾਈਆਂ
P R P R ਹੋ ਗਿਆ।
ਭੇਜਣ ਲਈ ਕੈਨੇਡਾ,
ਹਾਂ, ਕਿਹਾ ਸੀ ਨਾ।
ਸਭ ਦਾ ਮੋੜ ਦਿਆਨਾ ਆ
ਹਾਂ, ਆ ਗਿਆ ਆ ਗਿਆ, ਪੀਆਰ ਹੋ ਗਿਆ।
ਕੋਈ ਤਾਨਾ ਐਵੇਂ ਮਾਰੇ ਨਾ ਪਰ ਕਿਸੇ ਨੂੰ ਆਉਣ ਦਈ।
ਪੀਆਰ ਪੀਆਰ। ਓਏ ਡੈਡੀ ਨੇ ਉਡੀਕ ਰਿਹਾ ਸੀ ਮੈਂ, ਡੈਡੀ ਆਊਗਾ।
ਭੇਜ ਰਿਹਾ ਮੈਂ ਡਾਲਰ।
ਖੜ ਜਾਓ। ਹਾਂ
ਡੈਡੀ ਨੂੰ ਨਾ ਫੋਨ ਲਾ ਕੇ ਆ ਗਾਣਾ ਲਾ ਦੀ।
ਹਾਂ,
ਪਹਿਲਾਂ ਹੀ ਗਾਣਾ ਲਾਈ।
ਉਹ ਪੀਆਰ ਪੀਆਰ ਮੇਰੀ ਸਵੇਰ ਹੀ ਆਈ ਹੋਈ ਸਾਢੇ ਅੱਠ ਵਜੇ, ਉਹ ਦੇਖਿਆ ਹੀ ਨਹੀਂ ਉਦੋਂ। ਤੁਸੀਂ ਤੁਹਾਡੇ ਨਾਲ ਗੱਲਾਂ ਗੱਲਾਂ ਕਰੀ ਗਿਆ ਤੇ ਤੁਸੀਂ ਜਦ ਕੱਟਿਆ ਸੌਂਗੇ, ਫਿਰ ਮੈਂ ਅੱਧੇ ਘੰਟੇ ਤੱਕ ਦੇਖਿਆ। ਫਿਰ ਮੈਂ ਫਿਰ ਫਿਰ ਮੈਂ ਕਿਹਾ ਤੁਸੀਂ ਹੁਣ ਸੌਂਗੇ, ਮਸਾਂ ਤਾਂ ਪਏ ਆ। ਘਰੇ ਬਈ ਦੱਸਤਾ, ਹੁਣ ਡੈਡੀ ਨੂੰ ਫੋਨ ਲਾ ਰਹੇ ਨੇ। ਘਰੇ ਮਿੱਤਰੋ ਦੱਸਤਾ, ਮੰਮੀ ਨੂੰ ਵੀ ਦੱਸਤਾ, ਵੀਰੇ ਨੂੰ ਵੀ ਦੱਸਤਾ, ਹੁਣ ਡੈਡੀ ਨੂੰ ਬੁਲਾਉਣੇ ਆ, ਡੈਡੀ ਨੂੰ ਵੀ ਸਰਪ੍ਰਾਈਜ਼ ਦਿੰਨੇ ਆ। ਘਰ ਦੇ ਖੁਸ਼ ਹੋ ਗਏ, ਸਿਰਾ ਲੱਗ ਗਿਆ ਸਿਰਾ। ਹਾਂਜੀ ਹੁਣ ਹਾਂ ਬਈ, ਯੈਸ। ਸੋ ਡੈਡੀ ਆ ਰਿਹਾ ਬਈ, ਮੋਟਰ ਤੇ ਆ, ਡੈਡੀ ਨੂੰ ਸਰਪ੍ਰਾਈਜ਼ ਦਿੰਨੇ ਆ। ਡੈਡੀ ਨੂੰ ਸ਼ਾਇਦ ਸ਼ੱਕ ਹੋ ਗਿਆ ਹੋਵੇ, ਉਹ ਮੈਨੂੰ ਪਤਾ ਨਹੀਂ। ਚਲੋ ਕਰਦੇ ਆ ਵੇਟ, ਆਉਣੇ ਵਾਲਾ ਡੈਡੀ ਵੀ। ਸਿਰਾ ਲੱਗ ਗਿਆ ਸਿਰਾ, ਇੰਨਾ ਸੋਚਿਆ ਹੀ ਨਹੀਂ ਸੀ ਯਾਰ ਆਈ ਹੋ ਜਾਊਗਾ, ਗੁਰਤੇਜ ਆਊਗਾ ਇੰਡੀਆ, ਇੰਡੀਆ ਜਾਊ। ਕਰੋ ਬਈ ਚੈੱਕ ਮਿੱਤਰੋ, ਕਹਿੰਦੇ ਡੈਡੀ ਵੀ ਆ ਗਿਆ ਉਧਰ। ਆ ਗਿਆ ਡੈਡੀ, ਡੈਡੀ ਵੀਡੀਓ ਕਾਲ ਆ ਜਾ ਆ ਜਾ ਡੈਡੀ।
ਹਾਂਜੀ ਡੈਡੀ।
ਹਾਂ ਗੁਰਤੇਜ ਸਿਆਂ।
ਡੈਡੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹੋਰ ਡੈਡੀ? ਯੇ ਸਹੀ ਆ, ਸਹੀ ਆ, ਇੱਥੇ ਰੱਖੋ। ਨਾਲ ਹੀ ਆ ਗਈ ਮੈਂ ਕਿਹਾ। ਸੋ ਮਿੱਤਰੋ, ਘਰੇ ਆਪਾਂ ਸਰਪ੍ਰਾਈਜ਼ ਦੇਤਾ, ਘਰਦਿਆਂ ਨੂੰ ਦੱਸਤਾ ਸੀ ਮੈਂ ਪੀਆਰ ਹੋ ਗਿਆ। ਘਰ ਦੇ ਬਹੁਤ ਖੁਸ਼ ਆ, ਸੱਚੀ ਬਾਹਲਾ ਚਾਅ ਹੈ, ਕਿਉਂਕਿ ਬਹੁਤ ਟਾਈਮ ਹੋ ਗਿਆ ਸੀ। ਮੇਰਾ ਛੋਟਾ ਭਰਾ ਦੇਖ ਲਓ, ਸਾਡੀ ਇਕੱਠਿਆਂ ਦੀ ਫਾਈਲ ਲੱਗੀ, ਮਾਰਚ ਦਾ ਪੱਕਾ ਹੋਇਆ ਸੀ ਤੇ ਹੁਣ ਇੰਡੀਆ ਵੀ ਚਲੇ ਗਿਆ ਤੇ ਮੈਂ ਹੁਣ ਦੇਖ ਲਓ ਅਕਤੂਬਰ ਦੇ ਵਿੱਚ ਜਾ ਕੇ ਪੱਕਾ ਹੋਇਆ। ਇਹ ਸਿਸਟਮ ਆ, ਦਾਣਾ ਪਾਣੀ ਹੁੰਦਾ ਮਿੱਤਰੋ, ਸਾਰਿਆਂ ਨੇ ਪੱਕੇ ਹੋ ਜਾਣਾ। ਮੈਨੂੰ ਇੱਕ ਦਿਨ ਬੰਦਾ ਮਿਲੇ ਥੋੜੇ ਕੁ ਦਿਨ ਪਹਿਲਾਂ ਵਿੰਡਸਰ ਦੇ ਕੋਲ, ਉਹ ਕਹਿੰਦਾ ਜਿਹੜਾ ਕੈਨੇਡਾ ਆ ਗਿਆ ਉਹਨੇ ਸਿਟੀਜ਼ਨਸ਼ਿਪ ਲੈ ਲੈਣੀ ਆ, ਇਦਾਂ ਨਹੀਂ ਮੁੜਦਾ। ਸੋ ਕਿਸੇ ਨੂੰ ਡਰਨ ਡਰਨ ਦੀ ਲੋੜ ਨਹੀਂ, ਕੋਈ ਰੂਲ ਚੇਂਜ ਹੋਈ ਜਾਣ, ਤੁਸੀਂ ਹੋ ਜਾਣਾ ਪੱਕੇ। ਕਿਸੇ ਨੇ ਪੰਜ ਸਾਲ ਲਾਏ ਹੋਣੇ, ਕਿਸੇ ਨੇ ਸੱਤ ਸਾਲਾਂ 'ਚ, ਮੈਨੂੰ ਸਵਾ ਪੰਜ ਸਾਲ ਹੋ ਗਏ ਤੇ ਅੱਜ ਤੁਹਾਡਾ ਭਰਾ ਪੀਆਰ ਹੋ ਗਿਆ। ਸਤੰਬਰ ਦੋ ਹਜ਼ਾਰ ਵੀਹ ਦੇ ਵਿੱਚ ਮੈਂ ਕੈਨੇਡਾ ਆਇਆ ਸੀਗਾ ਤੇ ਅੱਜ ਦੇਖ ਲਓ ਅਕਤੂਬਰ ਦੋ ਹਜ਼ਾਰ ਪੱਚੀ ਹੋ ਗਈ ਤੇ ਹੁਣ ਹੋ ਗਿਆ ਤੁਹਾਡਾ ਭਰਾ ਪੀਆਰ। ਹੁਣ ਬਸ ਆਪਾਂ ਇੰਡੀਆ ਜਾਣ ਦੀਆਂ ਤਿਆਰੀਆਂ ਕਰਦੇ ਆਂ, ਦੇਖਦੇ ਆਂ ਆਹ ਮਹੀਨੇ ਚੱਲੀਏ, ਅਗਲੇ ਚੱਲੀਏ, ਕਿਹੜੇ ਚੱਲੀਏ। ਉਦੋਂ ਨੇੜੇ ਜਿਹੀ ਵੀਡੀਓ ਆਉਣੀ ਹੈ, ਤੁਸੀਂ ਦੇਖ ਲੈਣੀ ਆ। ਫਿਰ ਮੈਂ ਆਉਂਗਾ ਪਿੰਡ, ਬੰਬ ਬੰਬ ਚਲਾਵਾਂਗੇ, ਦੀਵਾਲੀ ਆਪਾਂ ਫੇਰ ਮਨਾਉਣੀ ਆ। ਕੱਲ ਮੈਂ ਦੀਵਾਲੀ ਨਹੀਂ ਮਨਾਈ, ਇੱਕ ਵੀ ਬੰਬ ਨਹੀਂ ਚਲਾਇਆ। ਪਹਿਲੀ ਵਾਰ ਹੋਇਆ ਮੈਂ ਕਦੇ ਦੀਵਾਲੀ ਵਾਲੇ ਦਿਨ ਬੰਬੇ ਨਹੀਂ ਚਲਾਇਆ। ਸੋ ਐਤਕੀ ਇੰਡੀਆ ਚੱਲਣਗੇ, ਬੰਬ ਪਟਾਕੇ ਸਿਰਾ ਕਰਾ ਦਾਂਗੇ, ਅੱਤ ਕਰਾ ਦਿਆਂਗੇ। ਮਿੱਤਰੋ, ਮੈਂ ਹੁਣ ਘਰੇ ਚੱਲਿਆ ਸੀ, ਬੀਬੀ ਨੂੰ ਵੀ ਦੱਸਣ ਤੋਂ ਰਹਿ ਗਿਆ, ਬੀਬੀ ਨੂੰ ਦੱਸ ਦਈਏ, ਬੀਬੀ ਨੂੰ ਸਰਪ੍ਰਾਈਜ਼ ਦਿੰਨੇ ਆ ਵੀਡੀਓ ਕਾਲ ਕਰਕੇ। ਚਲੋ ਆਉਣ ਦੋ। ਬੀਬੀ ਸਤਿ ਸ੍ਰੀ ਅਕਾਲ। ਹੋਰ ਬੀਬੀ ਕਿੱਦਾਂ? ਅੱਛਾ ਬੀਬੀ, ਬੀਬੀ ਵਧਾਈਆਂ ਹੋ ਗਈਆਂ, ਮੈਂ ਪੀਆਰ ਹੋ ਗਿਆ ਅੱਜ, ਪੱਕਾ ਪੱਕਾ ਹੋ ਗਿਆ। ਹਾਂ ਅੱਜ ਹੋ ਗਿਆ ਵੀ, ਅੱਜ ਦੇਖ ਲਓ, ਦੇਖ ਲਓ। ਹਾਂ ਬਾਅਦ ਚ ਆ ਕੇ ਪਹਿਲਾਂ ਚਲੇ ਗਿਆ ਜੀ। ਬਸ ਆ ਗਿਆ ਬੀਬੀ, ਮੈਂ ਆ ਗਿਆ, ਵਿਆਹ ਵੀ ਕਰਦੇ ਆ ਆਪਾਂ ਹੁਣ। ਹਾਂ ਬੀਬੀ ਨੂੰ ਵੀ ਦੱਸਤਾ, ਘਰਦਿਆਂ ਨੂੰ ਵੀ ਦੱਸਤਾ ਮਿੱਤਰੋ। ਹੁਣ ਭੂਆ ਦਾ ਫੋਨ ਆਇਆ, ਭੂਆ ਨੂੰ ਦੱਸਣਾ। ਚਲੋ ਦੱਸੀਏ। ਆਂਟੀ ਜੀ ਸਤਿ ਸ੍ਰੀ ਅਕਾਲ। ਆਂਟੀ ਜੀ ਵਧਾਈਆਂ ਹੋ ਗਈਆਂ ਤੁਹਾਨੂੰ ਵੀ।
ਹਾਂਜੀ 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 ਹਾਂਜੀ, thank you.
Hello.
ਦੀਦੀ, ਸਤਿ ਸ੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ। ਪਹਿਲਾਂ ਤੇਰੇ ਮੁਬਾਰਕਾਂ ਬਹੁਤ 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 ਬਹੁਤ।
ਤੁਹਾਨੂੰ ਵੀ, ਤੁਹਾਨੂੰ ਵੀ ਦੀਦੀ, ਤੁਹਾਨੂੰ ਵੀ।
ਹਾਂ, ਸ਼ੁਕਰ ਆ ਵਾਹਿਗੁਰੂ ਦਾ। ਇਹ ਲਵੀ ਨੇ ਇੰਡੀਆ ਦੀ ਧਰਤੀ ਤੇ ਪੈਰ ਰੱਖਣਾ ਸੀ ਤਾਂ ਤੇਰੀ ਪੀਆਰ ਆਉਣੀ ਸੀ।
ਓਏ ਦੇਖ ਲਓ, ਦੇਖ ਲਓ ਨਾ। ਹਾਂ, ਜਿੱਦਣ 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 ਲਵੀ ਤੁਰਿਆ ਕੈਨੇਡਾ ਤੋਂ, ਉਦਣ ਇੱਕ ਪੋਰਟਲ ਵਨ ਆਇਆ
ਹਾਂ, ਹੋਰ ਚੱਲ ਇਹ ਵੀ ਕਰਮ ਵਾਲਾ, ਕਰਮ ਵਾਲਾ। ਹਾਂ
ਤੇ ਕੱਲ ਪੋਰਟਲ ਟੂ, ਕੱਲ ਦੀਵਾਲੀ ਵਾਲੇ ਦਿਨ ਪੋਰਟਲ ਟੂ ਤੇ ਅੱਜ ਪੀਆਰ।
ਹਾਂ, ਹੋਰ ਅੱਜ ਪੀਆਰ ਆ ਗਈ।
ਯੈਸ ਸਰਾ, आपको भी परम बहुत बहुत बधाई।
ਹਾਂ।
अब अब हम अब हम मिलेंगे,
हाँ, मिलेंगे, वीडियो बनाया करेंगे, खाएंगे पिएंगे, ऐश करेंगे खमानो सारी शॉप्स पे।
खाएंगे,
हाँ, बात ठीक है, ठीक है।
लेंगे, पबजी खेलेंगे, नंद आएंगे, जाएंगे, आएंगे, जाएंगे।
हाँ, ਬਾਤ ਠੀਕ ਆ, ਠੀਕ ਆ। ਸੋ ਮਿੱਤਰੋ, ਆਪਾਂ ਘਰੇ ਵੀ ਦੱਸਤਾ, ਸਰਪ੍ਰਾਈਜ਼ ਸਾਰਿਆਂ ਨੂੰ ਦੇਤਾ, ਰਿਸ਼ਤੇਦਾਰਾਂ ਨੂੰ ਵੀ ਦੱਸਤਾ, ਬਹੁਤ ਵਧੀਆ ਲੱਗਿਆ ਬਾਈ, ਸਿਰਾ ਹੀ ਲੱਗ ਗਿਆ। ਪਿੰਡ ਵੀ ਹੌਲੀ ਹੌਲੀ ਖਬਰ ਪਹੁੰਚ ਜਾਣੀ ਆ, ਆਪਾਂ ਹੌਲੀ ਹੌਲੀ ਸਾਰੇ ਮਿੱਤਰਾਂ ਨੂੰ ਦੱਸ ਦੇਣਾ ਵਾ। ਬਾਕੀ ਵੀਡੀਓ ਥੋੜੀ ਜਿਹੀ ਲੇਟ ਆਊ, ਜਦੋਂ ਵੀ ਆ ਗਈ ਤੁਹਾਨੂੰ ਪਤਾ ਲੱਗੇਗਾ ਹੋਣਾ, ਬਟ ਮੈਂ ਪੱਕਾ ਬਾਈ ਅਕਤੂਬਰ ਨੂੰ ਹੋ ਗਿਆ ਸੀ। ਤੇ ਆਪਾਂ ਹੁਣ ਕਿੱਥੇ ਚੱਲੇ ਮਾੜਾ ਗੈਸ ਕਰੋ, ਕਰੋ ਕਰੋ ਕਰੋ। ਆਪਾਂ ਚੱਲੇ ਆ ਇੰਡੀਆ, ਛੇਤੀ ਹੀ ਇੰਡੀਆ ਚੱਲੇ ਆ ਬਾਈ। ਆਪਾਂ ਨੂੰ ਪੀਆਰ ਦਿੱਤੀ ਆ ਕੈਨੇਡਾ ਰਜਾਈਨਾ ਨੇ, ਸੋ ਰਜਾਈਨਾ ਦਾ ਬਹੁਤ ਬਹੁਤ ਧੰਨਵਾਦ। ਬਾਕੀ ਵੀਰੇ ਨੂੰ ਕਹਿ ਤਾ ਬੰਬ ਬੰਬ ਲਿਆ ਕੇ ਰੱਖੀ, ਬਸ ਮੈਂ ਆ ਗਿਆ ਛੇਤੀ ਹੀ, ਮਹੀਨੇ ਡੇਢ ਮਹੀਨੇ ਦੇ ਵਿੱਚ ਆਪਾਂ ਇੰਡੀਆ ਚਲੇ ਜਾਣਾ। ਫੁੱਲ ਬੰਬ ਦੀਵਾਲੀ ਆਪਾਂ ਮਨਾਉਣੀ ਆ। ਦੀਵਾਲੀ ਕੱਲ ਲੰਘ ਗਈ, ਬਟ ਅਸਲੀ ਦੀਵਾਲੀ ਜਿਹੜੀ ਗੁਰਤੇਜ ਨੇ ਮਨਾਉਣੀ ਆ ਨਾ, ਉਹ ਆਪਾਂ ਪਿੰਡ ਮਨਾਉਣੀ ਆ ਲਖਨਪੁਰ। ਕਹਿੰਦੇ ਦੇਖਿਓ ਖਮਾਣੋ ਸਮਰਾਲੇ ਤੱਕ ਪਤਾ ਲੱਗ ਜਾਣਾ ਬੰਬੇ ਬੰਬ ਚਲਾਤੇ। ਬਾਕੀ ਬਈ ਜਿੱਦਾਂ ਮੈਂ ਪੱਕਾ ਹੋਇਆ, ਤੁਸੀਂ ਵੀ ਸਾਰੇ ਹੋ, ਮੈਨੂੰ ਤਾਂ ਥੋੜਾ ਜ਼ਿਆਦਾ ਟਾਈਮ ਲੱਗ ਗਿਆ। ਤੁਹਾਡਾ ਬਾਬਾ ਸੁੱਖ ਰੱਖੇ ਬਈ, ਛੇਤੀ ਛੇਤੀ ਕੰਮ ਬਣੇ ਬਾਈ। ਪਾਠ ਕਰਿਆ ਕਰੋ, ਪਾਠ ਬਹੁਤ ਜ਼ਰੂਰੀ ਹੈ। ਜਪਜੀ ਸਾਹਿਬ ਪਾਠ ਕਰਿਆ ਕਰੋ, ਸੁਣਿਆ ਕਰੋ। ਮੈਂ ਸੁਣਦਾ ਵਾ, ਮੈਂ ਕਰਦਾ ਨਹੀਂ, ਕਿਉਂਕਿ ਤੁਹਾਨੂੰ ਪਤਾ ਕਈ ਵਾਰ ਮੈਂ ਆਂਡੇ ਉਂਡੇ ਵੀ ਖਾ ਲੈਂਦਾ, ਸੋ ਮੈਂ ਸੁਣਨ ਦੇ ਵਿੱਚ ਪ੍ਰੈਫਰ ਕਰ ਲੈਂਦਾ ਵੀ ਮੈਂ ਸੁਣ ਲਵਾਂ ਪਾਠ, ਬਹੁਤ ਆ ਮੇਰੇ ਲਈ, ਬਸ ਮੇਰੇ ਦਿਮਾਗ ਦੇ ਵਿੱਚ ਪੈਂਦਾ ਰਹੇ ਪਾਠ। ਸੋ ਬਹੁਤ ਵਧੀਆ ਚੀਜ਼ ਆ ਬਾਈ, ਪਾਠ ਕਰਿਆ ਕਰੋ ਜਾਂ ਸੁਣਿਆ ਕਰੋ, ਐਨ ਬਾਬੇ ਦੇ ਲੜ ਰਿਹਾ ਕਰੋ, ਛੇਤੀ ਛੇਤੀ ਤੁਹਾਡੇ ਕੰਮ ਹੋਣਗੇ। ਬਾਕੀ ਹੁਣ ਸਿਰਾ ਲੱਗ ਗਿਆ। ਬਾਕੀ ਦੱਸਣੀ ਆ ਵੀਡੀਓ ਕਿਵੇਂ ਲੱਗੀ, ਵਧੀਆ ਲੱਗੀ ਲਾਈਕ ਕਰਿਓ, ਆਪਣੇ ਚੈਨਲ ਨੂੰ ਪੱਕਾ ਪੱਕਾ ਸਬਸਕ੍ਰਾਈਬ ਕਰ ਦਿਓ। ਹੁਣ ਆਪਾਂ ਸਿਰੇ ਸਾਰਾ ਬਲੌਗ ਬਣਾਇਆ ਕਰਨੇ ਆ। ਤੇ ਜੇ ਇਹ ਵੀਡੀਓ ਵਧੀਆ ਲੱਗੀ, ਚੱਕ ਦਿਓ ਫੱਟੇ, ਸਾਰਿਆਂ ਨੂੰ ਸ਼ੇਅਰ ਕਰ ਦਿਓ ਤੇ ਮਿਲਦੇ ਹਾਂ ਹੁਣ ਤੁਹਾਨੂੰ ਨੈਕਸਟ ਵੀਡੀਓ ਚ। ਬਾਏ।